0 to 10 ਰੈਂਸ ਪਾਲਿਸੀ ਦਾ ਡਾਇਰੈਕਟਿਵ ਹੈ ਉਹ ਦਿੱਤਾ ਕਮਿਸ਼ਨਰ ਐਂਡ ਪੁਲਿਸ ਵੱਲੋਂ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਜਿਹੜੇ ਮੇਨ ਕ੍ਰਿਮੀਨਲਜ਼ ਦੇ ਖਿਲਾਫ ਬੜੀ ਸਖਤ ਕਾਰਵਾਈ ਕੀਤੀ ਗਈ ਹੈ ਔਰ ਬੜੀ ਵੱਡੀਆਂ ਕਬੜੀਆਂ ਦੋਨੋਂ ਕਨਫੈਕਟ ਹੋਈਆਂ ਐ ਇਸੇ ਸਬੰਧ ਤੇ ਕਿ ਬੀ ਡਿਵੀਜ਼ਨ ਏਰੀਆ ਦੇ ਵਿੱਚ ਦੋ ਵਾਰ ਤਾਂ ਹੋਈ ਐ ਸੇ ਲਗਾਤਾਰ ਸਟਿਲ ਪੁਆਇੰਟ ਦੇ ਉੱਤੇ ਜਿਹੜਾ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਫ ਹੋਏ ਗਈ ਸੀ ਵੱਖ-ਵੱਖ ਤੇ ਇੱਕ ਗ੍ਰੰਤੀ ਸਿੰਘ ਜਿਹੜਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਦੇ ਨੇ ਉਹਨਾਂ ਦਾ ਮੋਟਰਸਾਈਕਲ ਖੋਇਆ ਗਿਆ ਸੀਗਾ ਪਿਸਤਲ ਪੁਆਇੰਟੇ ਕੁਝ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਇੱਕ ਜੇਏ ਨੇ ਉਹਨਾਂ ਦਾ ਜਿਹੜਾ ਐਕਟਿਵ ਆ ਖੋਇਆ ਗਿਆ ਸੀਗਾ ਦੋਨੇ ਬੀਟ ਵਿਚ ਦੇਰੀਏ ਦੇ ਵਿੱਚ ਵਰਦਾ ਤਾਂ ਹੋਈਆਂ ਸੀ ਛੜਾ ਪ੍ਰੋਫੈਸ਼ਨਲ ਤੌਰ ਤੇ ਇਹਦੇ ਵਿੱਚ ਇਨਵੈਸਟਿਗੇਟ ਕਰਦੇ ਹੋਏ ਸਾਡੀ ਟੀਮ ਨੇ ਕੇਸ ਫਰੇਸ ਕੀਤਾ ਔਰ ਦੋ ਮੁਲਜ਼ਮ ਫੜੇ ਗਏ ਨੇ ਇੱਕ ਵਿਕਰਮਜੀਤ ਸਿੰਘ ਤੇ ਦੂਸਰਾ ਲਵਪ੍ਰੀਤ ਸਿੰਘ ਵਿਕਰਮਜੀਤ ਸਿੰਘ ਉਰਫ ਪਿੰਟੂ ਇਹ ਗਲੀ ਮਸੀਤ ਵਾਲੀ ਕਰਨਤਨ ਦਾ ਰਹਿਣ ਵਾਲਾ 30 ਸਾਲ ਦੀ ਇਹਦੀ ਉਮਰ ਹੈ 10ਵੀਂ ਪਾਸ ਹੈ ਤੇ ਪੀਵੀਸੀ ਦਾ ਕੰਮ ਕਰਦਾ ਹੈ ਇਹਦੇ ਖਿਲਾਫ ਪਹਿਲਾਂ ਦੋ ਮੁਕਦਮੇ ਦਰਜ ਨੇ ਸੈਟਿੰਗ ਦੇ ਦੋਨੇ ਵੀ ਡੀ ਜੰਦੇ ਨੇ ਇੱਕ 2020 ਦਾ ਇੱਕ 2025 ਦਾ ਲੇਟਸ ਔਰ ਇਹਦਾ ਸਾਥੀ ਹੈ ਲਵਪ੍ਰੀਤ ਇਹਨਾਂ ਦੋਨਾਂ ਨੂੰ ਅਰੈਸਟ ਕਰਕੇ ਪੁਲਿਸ ਨੇ ਇਹਨਾਂ ਤੋਂ ਦੋਨੇ ਜਿਹੜੇ ਮੋਟਰਸਾਈਕਲ ਤੇ ਐਕਟਿਵਾ ਉਪਰਾਮ ਕੀਤੇ ਉਸ ਤੋਂ ਬਾਅਦ ਪੁੱਛਗਿੱਛ ਦੇ ਦੌਰਾਨ ਇਹਨੇ ਵਿਕਰਮਜੀਤ ਸਿੰਘ ਨੇ ਮੰਨਿਆ ਕਿ ਮੈਂ ਇੱਕ ਪਿਸਤਲ ਇੱਥੇ ਛੁਪਾਇਆ ਹੋਇਆ ਹੈ। ਤਾਂ ਜਦੋਂ ਉਹਦੀ ਬਰਾਮਦਗੀ ਕਰਕੇ ਉੱਥੇ ਜਾ ਕੇ ਬਰਾਮਦਗੀ ਕੀਤੀ ਗਈ ਤਾਂ 32 ਬੱਤੀ ਬੋਰ ਦਾ ਇੱਕ ਪਿਸਤਲ ਤੇ ਪੰਜ ਜ਼ਿੰਦਾ ਰਹਾਉਣ ਉਤੋਂ ਬਰਾਮਦ ਹੋਇਆ। ਉਸ ਤੋਂ ਬਾਅਦ ਜਦੋਂ ਵਾਪਸ ਆ ਰਹੀ ਸੀ ਪੁਲਿਸ ਪਾਰਟੀ ਤੇ ਨੇ ਵਿਕਰਮਜੀਤ ਨੇ ਉੱਥੇ ਬਹਾਨਾ ਜਾਂ ਬਣਾਇਆ ਕਿ ਮੇਰੀ ਤਿਹਤ ਬੜੀ ਖਰਾਬ ਨੂੰ ਬੌਮਟਿੰਗ ਹੋ ਰਹੀ ਹੈ। ਉਨ ਆਨ ਦੀ ਹੈਵੀ ਫੀਲਿੰਗ ਜਦੋਂ ਇਹ ਗੱਡੀ ਉੱਥੇ ਰੋਕੀ ਗਈ ਇਹਨੇ ਹਰਨੇਕ ਸਿੰਘ ਜਿਹੜਾ ਐਸਆਈ ਹੈ ਉਹਦੇ ਸਰਵਿਸ ਸਪੈਸ਼ਲ ਨੂੰ ਫੜ ਕੇ ਤੇ ਕੌਕ ਕੀਤਾ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਉਹਨੂੰ ਜੱਫਾ ਪਾ ਲਿਆ ਹਰਨੇਕ ਸਿੰਘ ਨੇ ਔਰ ਕੁਤਮ ਕੁਤੀ ਦੇ ਵਿੱਚ ਇੱਕ ਵੋਈ ਜਦੋਂ ਚੱਲੀ ਤਾਂ ਉਹ ਇਹਦੇ ਵਿਕਰਮਜੀਤ ਦੇ ਨੱਕੀ ਡਿਸਾਈਂਡਡ ਹੋ ਗਿਆ ਜਿਹਨੂੰ ਕਿ ਹਸਪੀਟਲੋਂ ਦੇ ਬਚਾਇਆ ਗਿਆ ਔਰ ਇਸ ਵਿੱਚ ਮੈਂ ਇਹ ਹੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਉਛੇ ਗੇ ਤੋਂ ਵਿੱਚੋਂ ਇਸ ਪਿਸਤਲ ਤੋਂ ਇਲਾਵਾ ਹੋਰ ਵੀ ਇਹਨਾਂ ਦੇ ਸਾਥੀ ਸਾਹਮਣੇ ਆਏ ਨੇ ਔਰ ਜਲਦੀ ਉਹ ਵੀ ਗ੍ਰਿਫਤਾਰ ਕੀਤੇ ਜਾਣਗੇ ਅਤੇ ਹੋਰ ਰਿਕਵਰੀਆਂ ਦੀ ਉਮੀਦ ਹੈ ਸਾਨੂੰ